ਤਾਂ ਲਓ ਯਾਰ, ਕਾਲਜ ਪਹੁੰਚ ਗਏ ਆਪਾਂ ਤੇ ਠੰਡ ਜੀ ਬੜੀ ਹੋ ਗਈ, ਧੁੰਦ ਬੜੀ ਹੋ ਗਈ, ਤੇ ਪਰ ਆ ਜਾਣਾ ਨਾਲ ਲੈ ਕੇ।
ਅੱਜ ਮੈਂ ਮੇਰਾ ਪਹਿਲਾ ਦਿਨ ਆ।
ਅੱਜ ਲਵ ਨੂੰ ਪਹਿਲਾਂ ਪਹਿਲਾਂ ਲਵ ਨੂੰ ਹੌਸਲਾ ਦਿਓ, ਲਵ ਨੇ ਮੋਟਰਸਾਈਕਲ ਚਲਾਇਆ ਵਾ।
ਫੜ ਲਾ। ਉਹ ਫੜ ਲਾ, ਉਧਰ ਵੀ ਲੱਲਾ ਵੇਖੋ।
ਉੱਤੋਂ ਬੈਗ ਫੜਾਈ ਆਉਂਦਾ ਗੁਰੂ, ਹੱਥ ਸਿੱਧੇ ਨਹੀਂ ਆਉਂਦੇ।
ਆਇਆ ਆਇਆ, ਇਹਨੂੰ ਇਹਨੂੰ ਜੱਫੀ ਪਾਉਣ ਦੀ ਲੋੜ ਹੈ ਕਿਉਂਕਿ ਬਾਬਾ ਠੰਡਾ ਹੋ ਗਿਆ।
ਆ ਨਿੱਘਾ ਕਰ ਦੋ ਆ।
ਅੱਗੇ ਫਰੰਟ ਵਿਊ ਤੇ ਹੀ ਤੇ ਆਹ ਸਭ ਤੋਂ ਪਿੱਛੇ ਸੀ, ਇਹਨੂੰ ਕੋਈ ਕਹਿਣ ਦੀ ਲੋੜ ਨਹੀਂ ਹੈ।
ਬਸ ਬਸ, ਉਹਨੇ ਕੁਛ ਕਹਿਣਾ ਵਾ, ਫੜ ਲੈਣੇ।
ਹਾਂ, ਮੈਨੂੰ ਠੰਡ ਲੱਗ ਗਈ ਨਹੀਂ ਤੇ
ਆ ਇਹ ਆਇਰਨ ਮੈਨ ਹੈ, ਤੁਹਾਨੂੰ ਪਤਾ ਨਹੀਂ ਸੀ। ਹਾਂ, ਕੋਈ ਨਾ ਕੋਈ ਨਾ, ਚੱਲ ਆਇਆ, ਚੱਲਦੇ ਅੰਦਰ।
ਉਹਨੇ ਕੁਛ ਕਿਹਾ, ਕਾਲੇ ਨੇ ਫੜ ਲੈਣੇ।
ਆ ਆ ਚੈੱਕ ਕਰੋ ਸਾਡੇ ਕਾਲਜ ਦਾ ਬੋਰਡ ਜਿਹੜਾ ਬਾਹਰੋਂ ਬੜੀ ਦੂਰੋਂ ਦੀਦਾ ਹੈ, ਬਸ ਧੁੰਦ ਕਰਕੇ ਦੀਦਾ ਨਹੀਂ ਅੱਜ ਕੱਲ। ਤੇ ਅਸੀਂ ਹੋਏ ਇਕੱਠੇ ਅੱਜ ਇੱਥੇ ਸਾਰੇ ਜਣੇ ਯਾਰ ਦੋਸਤ, ਅੱਜ ਮੈਂ ਨਾ ਵਾਲੇ ਮਜ਼ੇ ਆਉਣਗੇ।
ਬਰਗਰ ਤੂੰ ਖਾਏਗਾ?
ਓਏ ਹੌਲੀ ਬੋਲੋ, ਹੌਲੀ, ਲੱਗੇ ਲੈਕਚਰ ਲੱਗਣ ਦੇ।
ਆਂਦਾ ਹੀ ਨਾ ਖਾਈਏ ਬਰਗਰ।
ਆ ਦਸ ਸਾਲ ਬੋਲ ਮੈਂ ਦੋਦਾ ਜਾ।
ਤੇ ਵਿੱਕੀ ਦੱਸੋ ਆ ਕੀ ਹੋ ਵਾਪਰੀ ਇੱਥੇ, ਕਿਉਂ ਇਦਾਂ ਬੀਆਬਾਨ ਕਰਤਾ? ਇੰਨੇ ਸੋਹਣੇ ਬੂਟੇ ਸੀ, ਹਰਿਆਲੀ ਕੱਟਤੀ।
ਅੱਗੇ ਵਿੱਕੀ ਨੇ ਭਲਵਾਨੀ ਕਰ।
ਐਗਰੀਕਲਚਰ।
ਵਿੱਕੀ ਕਹਿੰਦਾ ਮੈਨੂੰ ਸੋਹਣਾ ਨੀ ਲੱਗਣ ਦਿਆ, ਉਹਨੇ ਚੱਲ ਕਰ ਖੇਤੀ ਫਿਰ।
ਅੱਛਾ, ਤਾਂ ਇੱਥੇ ਮੈਨੂੰ ਲੱਗਦਾ ਕੋਈ ਬੀਜਣਗੇ ਫੇਰ ਹੁਣ।
ਨਹੀਂ, ਬੀਜਣਾ ਥੋੜੀ, ਵਿੱਕੀ ਨੇ ਭਲਵਾਨੀ ਕਰਨੀ ਇੱਥੇ।
ਓਏ ਨਹੀਂ ਨਹੀਂ,
ਇਹ ਯਾਰ ਸਸਤਾ ਅਰਜਨ ਢਿੱਲੋਂ ਆਊਗਾ ਇੱਥੇ, ਸਸਤਾ ਅਰਜਨ ਢਿੱਲੋਂ ਦਿਖਾਓ ਇਹਨੂੰ, ਸਸਤਾ ਅਰਜਨ ਢਿੱਲੋਂ ਦਿਖਾਓ।
ਗੋਡਾ
ਬਸ ਐਨਕ ਦੀ ਕਮੀ, ਐਨਕ ਦੀ ਕਮੀ, ਐਨਕ ਐਨਕ।
ਸ਼ੁੱਕਰਵਾਰ ਦੀ ਸੇਲ ਚ ਲਿਆਂਦਾ।
ਸ਼ੁੱਕਰਵਾਰ ਦੀ ਸੇਲ ਵਾਲਾ ਅਰਜਨ ਢਿੱਲੋਂ।
ਉਹ ਤੈਨੂੰ ਹੀ ਕਹਿੰਦਾ ਸੀ,
ਇਧਰ ਸ਼ੁੱਕਰਵਾਰ ਦੀ ਸੇਲ ਵਾਲਾ ਸਲਮਾਨ ਖਾਨ।
ਤੇਰੇ ਨਾਮ ਵਾਲੀ ਪੈਂਟ ਵੀ ਹੈ, ਵੇਖੋ ਪੂਰਾ।
ਨਾ ਯਾਰ, ਏਦਾਂ ਨਹੀਂ ਕਹਿਣਾ।
ਨਹੀਂ ਹੈ ਤੇਰੇ ਨਾਮ ਵਾਲੀ।
ਇਹ ਸਲਮਾਨ ਖਾਨ ਦੀ ਲੈ ਆਇਆ ਇਹ।
ਭਰਾ।
ਮੈਂ ਅੱਜ ਅੱਧੀਆਂ ਬਾਹਾਂ ਵਾਲੇ, ਮੈਂ ਕਿਹਾ ਡੋਲੇ ਵਿਖਾਉਣੇ ਆ ਇੱਕ ਵਾਰੀ ਪੂਰੇ ਅਸੀਂ।
ਸਲਮਾਨ ਖਾਨ ਦੀ ਲਾਇਆ।
ਉਹ ਇੱਧਰ ਦੇਖੋ ਗੁਰੂ, ਅਸੀਂ ਉੱਤੇ ਤੁਰੇ ਫਿਰਨੇ ਹਾਂ ਤਾਂ ਸਾਨੂੰ ਮਾਸਟਰ ਨੇ ਕਹਿ ਤਾ ਕਿ ਥੱਲੇ ਚੱਲ ਜਾਓ ਪੁੱਤ, ਕਿਉਂਕਿ ਉੱਤੇ ਫਿਰਨਾ, ਉੱਤੇ ਤੁਰਨਾ ਫਿਰਨਾ ਇਲੀਗਲ ਹੋ ਗਿਆ ਹੈ, ਤੇ ਅਸੀਂ ਇਲੀਗਲ ਕੰਮ ਕਰਦੇ ਫੜੇ ਆ। ਆਹ ਵੇਖੋ ਸਾਈ ਬਣੀ ਹੋਈ ਅੱਜ ਸਾਡੇ ਨਾਲ ਆਏ ਨੇ ਕਾਫੀ ਦਿਨਾਂ ਬਾਅਦ, ਕਿ ਮਹੀਨਿਆਂ ਬਾਅਦ ਪਤਾ ਨਹੀਂ, ਪਰ ਵਾਹਵਾ ਚਿਰ ਬਾਅਦ, ਮਹੀਨਿਆਂ ਬਾਅਦ ਹੀ ਆਏ।
ਚੱਲ ਸਾਲਾ
ਉੱਥੇ ਦੀਦਾ ਕਿਤੇ ਨਹੀਂ ਆ। ਬਾਕੀ ਹੁਣ
ਫਾਈਨਲੀ ਆ ਤਾਂ ਗਏ ਅਸੀਂ।
ਅਸੀਂ ਹੁਣ ਥੱਲੇ ਆ ਗਏ ਭਰਾ, ਹੁਣ ਕੀ ਕਰ ਸਕਦੇ ਆ। ਗੁਰੂ ਅਸੀਂ ਇਹਨਾਂ ਨੂੰ ਪਤਾ ਨਹੀਂ ਕਿੱਥੇ ਕਿੱਥੇ ਲੱਭੀ ਫਿਰਦੇ ਹਾਂ, ਉਹ ਦੇ ਵੱਖ ਹੋ ਗਏ। ਤਾਂ ਹੁਣ ਇਹ ਕਿੱਦਾਂ ਆ ਤੁਰੀ ਜਾਂਦੇ, ਬੰਦਾ ਪਿੱਛੇ ਵੇਖ ਲੇ, ਨਹੀਂ ਨਾ ਹੈ ਹੀ ਨਹੀਂ, ਪਿੱਛੇ ਵਾਲਾ ਫੀਚਰ ਹੀ ਨਹੀਂ ਲਾਇਆ, ਬੈਕ ਮਿਰਰ ਲਵਾਏ ਨਹੀਂ ਇਹਨਾਂ। ਉਹ ਪਤਾ ਨਹੀਂ ਕਿਹੜੀਆਂ ਗੱਲਾਂ ਜੁੜੀਆਂ ਹੀ ਆ, ਕੀ ਗੱਲਾਂ ਕਰਨ ਦੇ ਹੋਣਗੇ, ਕੀ ਕਰਨ ਦੇ ਹੋਣਗੇ,
ਰਿਸਕ ਬ੍ਰੇਕ ਲਾਉਣਾ ਹੁਣ। ਕੀ ਗੱਲਾਂ ਕਰਦੇ ਹੋ?
ਕੀ ਗੱਲਾਂ ਕਰ ਲੈ ਆ। ਇਹਨੂੰ ਕਿ ਸਲੋ ਮੋਸ਼ਨ ਹੋ ਗਿਆ ਇਹ। ਨਹੀਂ ਆਵੇ ਇੱਥੇ ਵੀ ਨਹੀਂ, ਇੱਥੇ ਵੀ ਨਹੀਂ ਰੁਕਦੇ, ਤੁਰੇ ਜਾਂਦੇ ਤੁਰੇ ਜਾਂਦੇ। ਓਏ ਓਏ ਓਏ, ਰੋਜਾ ਕੋਈ ਹੋਰ ਮਿਲ ਗਿਆ ਆਪਾਂ ਨੂੰ, ਮੈਂ ਕਹਿੰਦਾ ਮਿਲ ਗਿਆ, ਪਹਿਲਾਂ ਉਹਨਾਂ ਨੂੰ ਮਿਲ ਲਈਏ, ਇਹਨਾਂ ਨੂੰ ਬਾਅਦ ਚ ਵੇਖਦੇ। ਭਰਾਵਾ ਸਾਡੇ ਹੱਥੋਂ ਫੇਰ ਨਿਕਲ ਗਏ, ਪਤਾ ਨਹੀਂ ਅਸੀਂ ਪਿੱਛੇ ਹੱਥ ਮਿਲਾਉਣ ਚੱਲ ਗਏ, ਹੁਣ ਚਿਰ ਚ ਉਹ ਪਤਾ ਨਹੀਂ ਕਿੱਧਰ ਚੱਲ ਗਈ। ਹੁਣ ਫੋਨ ਕਰਕੇ ਪਤਾ ਕੀਤਾ ਕਿੱਥੇ ਆ, ਤੇ ਮੈਂ ਨਾ ਇਹਨਾਂ ਦੇ ਕਾਲਜ ਨੂੰ ਭੁੱਲ ਭੁਲਈਆ ਬਣਾਇਆ ਫਿਰਦੇ ਤਿੰਨੇ ਜਣੇ। ਪਤਾ ਨੀ ਕਿਹੜੀਆਂ ਗੱਲਾਂ ਜੁੜ ਗਈਆਂ, ਕਿਹੜੀਆਂ ਗੱਲਾਂ 'ਚ ਦੂਰ ਦੂਰ ਤੁਰੇ ਫਿਰਦੇ ਆ। ਉਹ ਦੋ ਬੰਦੇ ਹੋਰ ਮਿਲ ਪਏ, ਉਹਨਾਂ ਨੂੰ ਵੀ ਮਿਲ ਕੇ ਆਉਂਦੇ ਆ। ਲਓ ਯਾਰ, ਇੱਥੇ ਹੁਣ ਅੱਗ ਵੀ ਸੇਕਣ ਲੱਗੇ, ਤੇ ਜਿਹੜੇ ਵੀ ਸਕੂਲ ਦੇ ਨਹੀਂ ਨਹੀਂ ਕਾਲਜ ਦੇ ਜਿਹੜੇ ਤਖਤ ਤੁਖਤੇ ਲੱਥੇ ਆ, ਉਹਨਾਂ ਦਾ ਬਹੁਤ ਹੀ ਵਧੀਆ ਉਪਯੋਗ ਕੀਤਾ ਜਾ ਰਿਹਾ ਇੱਥੇ, ਸਦਉਪਯੋਗ।
ਸਦਉਪਯੋਗ।
ਹਾਂ, ਇੱਧਰ ਦੇਖੋ, ਅੱਗ ਤਾਂ ਸੁਣ ਕੇ ਕਿੰਨੀ ਛੇਤੀ ਭੱਜੇ ਹੀ ਆਏ, ਉਦੋਂ ਦੇ ਪਤਾ ਨਹੀਂ ਕਿੱਥੇ ਗਵਾਚੇ ਫਿਰਦੇ ਸੀ।
ਸੌ ਹੀ ਨਹੀਂ ਮੇਰੇ ਤਾਂ ਛੇ ਸੌ ਚਾਲੀ।
ਹਫ਼ਤੇ ਬਾਅਦ ਗਿਆ ਮੈਂ।
ਆਏ ਕਿੱਥੇ ਹੋ? ਕਿਹੜੀਆਂ ਗੱਲਾਂ ਜੁੜੀਆਂ ਹੈਡੀਆਂ ਜਿਹੜੀਆਂ ਮਤਲਬ?
ਅਸੀਂ ਤੇਰਾ ਕੰਟੈਂਟ ਦੀ ਤਿਆਰੀ ਕਰਨੇ ਹਾਂ, ਕੋਈ ਨਾ ਦੱਸਾਂਗੇ ਤੈਨੂੰ ਬਾਅਦ ਚ।
ਅੱਛਾ ਲੈ ਕੰਟੈਂਟ ਮੇਰਾ ਮੈਨੂੰ ਬਾਅਦ 'ਚ ਦੱਸਣਾ ਹੈ।
ਉਹ ਹਾਂ, ਤੈਨੂੰ ਬਾਅਦ ਚ ਦੱਸਾਂਗੇ, ਤੇਰਾ ਕੰਟੈਂਟ ਦੀ ਤਿਆਰੀ ਕਰਨੇ ਹਾਂ।
ਚੱਲ ਇਹ ਵੀ ਠੀਕ ਹੈ।
ਨਹੀਂ ਹੁੰਦਾ ਤੂੰ ਚੁੱਪ ਹੋ ਜਾ।
ਇਧਰ ਇੱਥੇ ਗੁਰੂ ਅਸੀਂ ਕਰਤਾ ਫੋਟੋ ਸ਼ੂਟ, ਬਹਿ ਕੇ ਆ ਜਗ੍ਹਾ ਤੇ।
ਉਹ ਮੈਂ ਅੱਗ ਜੇ ਜੇ ਤੈਨੂੰ ਹੱਸਣਾ ਨਹੀਂ ਹੁੰਦਾ ਤੇ ਚੁੱਪ ਹੋ ਜਾ।
ਹੱਸਿਆ ਕਿਹੜੀ ਕੁੜੀ ਨੇ ਸਹੀ ਆ ਗਈ
ਹੱਸਣਾ ਵੀ ਨਹੀਂ ਆਉਂਦਾ ਇਹਨੂੰ ਫੋਟੋ 'ਚ। ਆਹੋ ਆ ਗੰਦੀ ਜਿਹੀ ਦੰਦ ਕੱਢ ਕੇ ਪਾ ਦੂਗਾ।
ਚੱਲ ਸੇਕ ਲਓ ਅੱਗ ਹੁਣ ਥੋੜੀ ਦੇਰ। ਇੱਧਰ ਚੈੱਕ ਕਰੋ ਗੁਰੂ, ਮੇਰਾ ਬੈਗ ਇਹਨਾਂ ਕਿੱਥੇ ਰੱਖਤਾ। ਮੈਂ ਦੂਰੋਂ ਲੈਣ ਆਇਆ, ਬੜੀ ਦੂਰ ਜਾ ਕੇ ਰੱਖਿਆ। ਮੈਂ ਤੈਨੂੰ ਦਿਖਾਉਣਾ ਇਹਨਾਂ ਨੂੰ ਜਾ ਕੇ, ਕਹਿੰਦਾ ਕਿੱਥੇ ਮੇਰਾ ਬੈਗ ਸੁੱਟ ਆਉਂਦੇ ਜੇ, ਗੰਦਾ ਕਰਤਾ ਪੂਰਾ। ਹੁਣ ਯਾਰ ਘਰੇ ਜਾਣ ਦਾ ਟਾਈਮ ਹੋ ਗਿਆ ਸਾਡਾ, ਧੁੱਪ ਨਿਕਲ ਆਈ ਏ, ਬੈਗ ਬੂਗ ਪਾ ਲਈਏ ਕਰੀ ਤੇ ਘਰੇ ਹੀ ਚੱਲੇ ਹੁਣ ਅਸੀਂ ਬਸ।
ਜਾਣਾ ਲੱਭਨੇ ਹੈ ਲਵ।
ਕਿੱਥੋਂ ਘੱਟ ਨਹੀਂ ਕੀਤਾ ਡੰਨ ਨਵੀਂ ਨਵੀਂ ਕੁੜੀ
ਇਕੱਠੇ ਹੋ ਗਏ ਸਾਰੇ ਜਣੇ,
Love you guys, love you.
ਘਰ ਨੂੰ ਜਾਂਦੇ ਹੋਏ ਹੁਣ।
ਸ਼ੁਕਰੀਆ ਪ੍ਰਸ਼ੰਸਕੋ।
ਪ੍ਰਸ਼ੰਸਕੋ ਗੁਰੂਆ,
ਕਹਿ ਕਹਿ ਕਹਿ
ਚਾਬੀ ਦੇ,
ਅੱਛਾ ਸ਼ੁਕਰੀਆ ਕੀ ਅੱਗੇ ਕਰ
ਪ੍ਰਸ਼ੰਸਕੋ,
ਚਾਬੀ ਦੇ।
ਪ੍ਰਸ਼ੰਸਕੋ, ਅੱਗੇ ਕੀ ਕਹਿਣਾ ਹੁੰਦਾ ਏ?
ਇਹ ਕੀ ਹੁੰਦਾ ਸ਼ੁਕਰੀਆ ਪ੍ਰਸ਼ੰਸਕ? ਉਹ ਇਹ ਹੁੰਦਾ ਕੀ ਇਹ?
ਉਹ ਹੁੰਦਾ ਹੋਊਗਾ ਕੁਝ ਗੁਰੂਆ ਸੰਸਕ੍ਰਿਤ ਦੇ ਸ਼ਬਦ।
ਕਮੈਂਟ 'ਚ ਦੱਸ ਦਿਓ ਕੀ ਹੁੰਦਾ ਫਿਰ।
ਸਪੋਰਟਰਸ ਸਪੋਰਟਰਸ।
ਆਹੋ ਇਹ ਅੱਛਾ ਸਪੋਰਟਰਸ।
ਇਹ ਮੇਰੇ ਨਿੰਜਾ ਦੀ ਚਾਬੀ ਨਹੀਂ ਦੇਣ ਦਿਆ।
ਉਹ ਨਹੀਂ, ਕੱਢੋ ਚਾਬੀ ਗੁਰੂਆ ਮੋਟਰਸਾਈਕਲ ਦੀ।
ਇਹਨੂੰ ਬਾਥਰੂਮ ਟਰੱਕ ਆਉਂਦਿਆ ਉਹ
ਨਿੰਜਾ ਨਿੰਜਾ
ਚੜੇ ਚੜ ਗਏ ਚੜ ਗਏ ਮੋਟਰਸਾਈਕਲ ਤੇ ਆ ਗਏ ਅਸੀਂ, ਹੁਣ ਚੱਲੇ ਬਸ
ਜਾ ਲਈਏ, ਸਾਰੇ ਬਹਿ ਜਾਣਗੇ ਆ।
ਲਾ ਤੇ ਏਦਾਂ ਬਹਿ ਲੱਤਾਂ ਇੱਧਰ ਕਰਕੇ।
ਅਸੀਂ ਚੱਲੇ ਬਸ, ਇਹ ਵੀ ਦੱਸ ਨਾ ਕਿੱਥੇ ਚੱਲੇ ਆ।
ਭਿੱਖੀ ਵੇਣ ਚੱਲੇ, ਜਾਣਾ ਕਿੱਥੇ ਹੋਰ? ਇੱਥੋਂ ਸਿੱਧਾ ਪਾ ਦਈਏ ਅੰਮ੍ਰਿਤਸਰ ਨੂੰ।
ਅੱਛਾ ਅੱਛਾ ਜਾ ਮਗਰਾਟ
ਆ ਇੱਧਰ ਰੱਖੋ, ਆ ਦੋਵੇਂ ਜਣੇ ਮੋਟਰਸਾਈਕਲ ਤੇ ਬੈਠੇ ਸਟੈਂਡ ਲਾ ਕੇ, ਮੈਨੂੰ ਲੱਗਦਾ ਪਿੱਛੇ ਸਾਡੀਆਂ ਲੱਤਾਂ ਤੇ ਵੱਜਣਾ ਇਹਨੇ ਆ ਕੇ। ਹੈਂ ਚੱਲ ਸ਼ੁਕਰ ਹੈ ਉੱਠ ਗਿਆ ਇੱਕ। ਉਹ ਵਿਚਾਰੇ ਸਟੈਂਡ ਤੇ ਤਰਸ ਖਾਇਆ ਕਰੋ ਓਏ, ਏਦਾਂ ਨਾ ਕਰਿਆ ਕਰੋ।
ਮੈਂ ਕਿਹਾ ਜਾਓ ਆ ਓਏ ਜਾ ਉਹਨਾਂ ਕਹਦੇ ਨਾ
ਓਏ ਆ ਲੈਂਦੇ ਆ ਲੈਂਦੇ ਆ ਲੈਂਦੇ ਆ ਲੈਂਦੇ।
ਆ ਜਾਣਗੇ, ਟੈਨਸ਼ਨ ਨਾ ਲੈ ਤੂੰ।
ਓਏ ਓਏ ਜਾ ਠਾਇਆ ਨਾ।
ਲਵ ਚੱਲਣਾ ਜਾਂ ਜਿਮ?
ਓਏ ਉਹਨਾਂ ਕਹਾ ਮੇਲਾ ਖਤਮ ਹੋ ਗਿਆ, ਲੰਗਰ ਖਤਮ ਹੋ ਗਿਆ, ਜਾਓ ਜਾਓ ਜਾਓ।
ਡੋਲੇ ਡੋਲੇ ਵੇਖ ਤੂੰ, ਲੱਭ ਡੋਲੇ ਚੈੱਕ ਕਰ। ਡੋਲਾ ਡੋਲਾ
ਚੈੱਕ ਕਰ, ਚੈੱਕ
ਮਸਲ ਪਿਓਰ, ਮਸਲ
ਕੁੱਤੇ ਦੇ ਬਾਹਰ ਆਵੇ
ਕਰ,
ਪਿਓਰ।
ਤੇਰੇ ਯਾਰ ਦਾ
ਕੁੱਤੇ ਬਾਹਰ ਆਵੇ ਤੇਰੇ ਯਾਰ ਦਾ।
ਚੈੱਕ ਕਰ, ਚੈੱਕ ਕਰ,
ਹੈ।
ਚੈੱਕ ਚੈੱਕ ਕਰ,
ਚੈੱਕ ਕਰ
ਕੀ ਚੈੱਕ ਕਰੇ ਹੋਵੇ ਵੀ ਤੇ ਸਹੀ,
ਬੜਾ
ਚੈੱਕ ਕਰ,
ਉਹ ਬਸ
ਚੈੱਕ ਤੇ ਕਰੇ।
ਚੈੱਕ ਕਰ।
ਬਸ ਸਾਰਾ ਟੀ-ਸ਼ਰਟ ਪਾੜ ਜਾਣੀ
ਰੋਕ ਸਾਲਿਆ,
ਇੱਧਰ
ਉਹ ਸ਼ੀ ਟੀ-ਸ਼ਰਟ ਪਾ
ਟੀ-ਸ਼ਰਟ ਲੱਗਿਆ ਤੇਰੀ
ਇੱਧਰ,
ਹੈ ਹੀ ਨਹੀਂ, ਚੈੱਕ ਕੀ ਕਰੇ, ਹੈ ਹੀ ਨਹੀਂ।
ਇਹ ਡੋਲੀ
ਗੱਲਬਾਤ ਪੂਰੀ ਨੇ।
ਡੋਲੀ ਇਹ ਡੋਲੀ।
ਨਹੀਂ ਨਹੀਂ, ਕੰਪੈਰੀਜ਼ਨ ਕਰ ਸਕਦਾ ਕੁੜੀਆਂ ਨਾਲ ਵਧੀਆ।
ਸਹੀ ਗੱਲ, ਸੇਮ ਸੇਮ।
ਉਹਨਾਂ ਨਾਲ ਉਹਨਾਂ ਦੇ ਵੀ ਤੇਰੇ ਨਾਲ ਜ਼ਿਆਦਾ ਹੋਣੇ ਪਰ
ਨਹੀਂ ਵਿੱਕੀ ਨਾ ਕਰ ਸਕਦਾ, ਵਿੱਕੀ ਮਾਵਾ
ਨਹੀਂ ਇੱਕ ਮਿੰਟ, ਇੱਧਰ ਚੈੱਕ ਕਰ, ਪੂਰਾ ਡੌਲਾ ਬਣਾਇਆ ਮੁੰਡੇ ਨੇ।
ਆ ਇੱਧਰ ਕਿੱਥੇ ਕੰਪੈਰੀਜ਼ਨ? ਇੱਧਰ ਇੱਧਰ ਉਹਨੇ ਵੀ ਕੱਸ ਲਿਆ ਪੁੱਛਣਾ।
ਏਦਾਂ ਤੂੰ ਨੀ ਵੀ ਕਿੰਨਾ ਕੰਪੈਰੀਜ਼ਨ ਕਰ ਸਕਦਾ। ਨਾ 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 ਬੀਬਾ ਨਾ, ਏਦਾਂ ਨਾ।
ਦਾ ਟੌਲੀ ਦੀਆਂ ਲੱਤਾਂ ਨਹੀਂ ਓਏ ਮੈਨੂੰ ਕੁਛ ਲਾਉਣਾ ਪੈਣਾ ਆ ਗਿਆ ਬਾਵਾਂ ਚ।
ਟਟੋਲੀ ਦੀਆਂ ਲੱਤਾਂ ਉਹਨੂੰ ਆਖਣ ਦੇ ਇਧਰ ਇਹ ਕਰੀ ਕਰੀ
ਆਪਦੀਆਂ
ਇਧਰ।
ਤਾਂ ਚੱਕ, ਤਾਂ ਚੱਕ, ਤਾਂ ਚੱਕ,
ਓਏ ਹੈਗੀਆਂ ਉਹਨਾਂ ਦੀਆਂ ਤੇ ਇੰਨੀਆਂ ਇੰਨੀਆਂ ਦੀਆਂ ਫਿਰ ਵੀ ਇੰਨੀਆਂ ਇੰਨੀਆਂ
ਕਾਨੇ।
ਇੱਧਰ ਤਾਂ ਚੱਕ, ਤਾਂ ਚੱਕ, ਤਾਂ ਚੱਕ।
ਏ।
ਇਧਰ ਇਧਰ ਗੱਬਰ ਰਾਜ ਇਹਨਾਂ ਦੇ ਕੰਮ ਵੇਖੀ ਜਰਾ ਕਿ ਤੁਹਾਨੂੰ ਦੁਕਾਨਾਂ ਹੈ। ਵਿਆਹ ਵਾਲੀ ਗੱਡੀ ਰੋਕ ਕੇ ਤੁਰੇ ਜਾਂਦੇ, ਵਿਆਹ ਵਾਲੀ ਗੱਡੀ ਰੋਕ ਕੇ ਕਹਿਣਗੇ ਕਿ ਸਾਡੇ ਨਾਲ ਫੋਟੋ ਖਿਚਾਓ। ਵੇਖੀ ਵੇਖੀ ਹਾਸਾ ਪਾਉਂਦੇ, ਵੇਖੀ ਵੇਖੀ। ਔਰ ਮੈਨੂੰ ਵਧਾਈਆਂ ਹੁਣ ਵਿਆਹ ਦੀਆਂ।
VLOG ਪਾਉਂਦਾ, ਫੋਟੋ ਖਿਚਾ ਲਓ।
ਹੋਰ ਅਸੀਂ ਫਿਰ ਵਲੌਗਰ ਆ ਆਪਾਂ, ਠੀਕ ਹੈ। ਆਹ ਆ ਮੇਰੇ ਨੂੰ ਪਤਾ ਹੋਵੇ।
ਇੰਸਟਾਗ੍ਰਾਮ ਤੇ ਮਾਰ ਮਾਰ ਲਓ ਸਰਚ, ਇੰਸਟਾਗ੍ਰਾਮ ਤੇ ਵੇਖ ਲਓ, ਤੁਹਾਡੀ ਆਈਡੀ ਦੇ ਦਿਓ, ਮੈਂਸ਼ਨ ਕਰ ਦਿਓ। ਤੁਹਾਡੀ ਹੈਗੀ ਨਹੀਂ ਇੰਸਟਾਗ੍ਰਾਮ ਤੇ?
ਅਫੀਸ਼ੀਅਲ ਆ ਪੱਟੂ ਆਈਡੀ ਮੇਰੀ।
ਮਾਰ
ਆਇਓ ਆਇਓ, ਕੋਈ ਬਾਹਰ ਆਇਓ ਦੋ ਮਿੰਟ, ਫੋਟੋ ਫੋਟੋ ਕਰਨੇ ਆ, ਵੀਡੀਓ ਕਰਾਉਣੇ, ਆਇਓ। ਆਲੋ ਆਲੋ, ਵੜੋ ਵੜੋ।
ਚੱਲ ਫੋਨ
ਓਏ ਆ ਵੜ।
ਆ ਲਓ, ਇੰਸਟਾਗ੍ਰਾਮ ਤੇ ਪੁੱਛ ਲਓ।
ਆਹੋ ਇਹ ਬੁਲਾਈ ਏਦਾਂ ਦੇ ਕੰਮ ਕਰਦੇ।
ਉਧਰ ਜਾ, ਮੈਂ ਇਹਦੀ ਵੀਡੀਓ ਸ਼ੂਟ ਕਰੀ ਇਹਨਾਂ ਨਾਲ।
ਆ ਫਿਰ ਵਧਾਈਆਂ ਤੁਹਾਨੂੰ ਦੁਬਾਰਾ ਫਿਰ ਵਿਆਹ ਦੀਆਂ। ਤੁਹਾਨੂੰ ਆਵਾ ਕੋਲੇ ਮੈਂਸ਼ਨ ਕਰਾਂਗੇ ਤੁਹਾਨੂੰ।
ਠੀਕ ਹੈ, ਪਹੁੰਚੋ।
ਚਲੋ ਯਾਰ, ਆਇਓ ਆਇਓ, VLOG ਬਣਾਉਂਦੇ।
ਚੱਲੀਏ ਆਪਾਂ ਵੀ ਹੁਣ।
ਬਲਰਾਜ ਦੇ ਕੰਮ ਨੂੰ ਅਸੀਂ ਕਦੀ ਸਮਝ ਨਹੀਂ ਸਕਾਂਗੇ, ਇਹ ਬੰਦਾ ਮਿਸਟਰੀ ਸਾਡੇ ਲਈ।
ਓਏ ਐਡਵਰਟਾਈਜ਼ਮੈਂਟ ਹੁੰਦੀ ਏ, ਇਹ ਐਡਵਰਟਾਈਜ਼ਮੈਂਟ ਆ, ਇਹ ਐਡਵਰਟਾਈਜ਼ਮੈਂਟ ਆ।
ਇਹ ਬਾ ਇਹਨੂੰ ਬੱਸੇ
ਚਲੋ ਬਾਏ ਬਾਏ।
ਉਹ ਮੈਨੂੰ ਉੱਥੇ ਬੱਸ ਤੇ ਭਾਗਿਆ ਤੈਨੂੰ ਬਹੁਤ ਓਏ।
ਉਹ ਨਹੀਂ ਨਹੀਂ, ਚੱਲ ਵਿੱਕੀ ਨੂੰ ਵੀ ਲੈ ਕੇ ਆਉਣਾ ਕੁਸਾ, ਵਿੱਕੀ ਕੱਲਾ ਰਹਿ ਗਿਆ।
ਵਿੱਕੀ ਨੂੰ ਲੈ ਕੇ ਆਉਣਾ ਹੈ? ਚਲੋ ਆਓ ਵਾਪਸ ਕਾਲਜ ਚਲੋ।
ਤੁਸੀਂ ਚੱਲੋ, ਅਸੀਂ ਆ ਗਏ।
ਚਲਾ ਮੈਂ ਤਾਂ ਲਵ ਚੱਲਦਾ ਫਿਰ।
ਤੁਸੀਂ ਚੱਲੋ।
ਲਵ ਆਇਆ ਹੋਏ ਤੁਰ ਕੇ।
ਕਿੱਥੇ ਜਾਂਦੇ ਉਹ ਆ ਜਾਣਗੇ। ਕਿੱਥੇ ਜਾਂਦੇ ਫੇਰ ਘੁੰਮ ਕੇ ਆਉਣਾ, ਮਾਰ ਕੇ ਉਹਨੇ ਬਹਿ ਬਹਿ।
ਮਾਮਾ ਕੀ ਜਾਣਾ ਹੈ ਕਾਲਜ ਫਿਰ ਵਾਪਸ?
ਉਹ ਵਿੱਕੀ ਨੂੰ ਨਹੀਂ ਲੈ ਕੇ ਆਉਣਾ ਫੇਰ
ਚੱਲ ਤੂੰ ਵਿੱਚ
ਕੀ ਕਰਦੇ?
ਉਹਨੇ ਕਹਿਣਾ
ਬਹਿ।
ਪਹਿਲਾਂ ਦੱਸ ਜਾਣਾ ਕਿ ਨਹੀਂ ਜਾਣਾ ਹੈ?
ਜਾਣਾ ਹੈ, ਜਾਓ, ਇੱਥੇ ਰਹੋ।
ਇਹਨੂੰ ਪੁੱਛਣਾ, ਇਹ ਕਹਿੰਦਾ ਤੂੰ ਛੱਡ ਦੇ।
ਇਹਨੇ ਨਾ ਕਰਨੀ ਆ।
ਇਹ ਬੱਸ ਤੋਂ ਬਾਅਦ ਇਹਨੇ ਤੈਨੂੰ ਇੱਥੋਂ
ਉਹ ਯਾਰ ਉਹਨੇ ਕਹਿਣਾ ਕੱਲੇ ਨੇ ਛੱਡ ਆਏ।
ਬੱਸ ਲੰਘ ਗਈ ਆ, ਬੱਸ ਲੰਘ ਗਈ ਆ।
ਬਸ ਲੰਘ ਆ ਫਿਰ ਉਹ ਪਿੱਛੇ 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 ਮੈਂ ਬਹਿਣ ਲੱਗਾ, ਮੈਂ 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 ਆਏ ਹਾਏ ਹਾਏ।
ਵਿੱਕੀ ਨੇ ਕਹਿਣਾ ਕੱਲਾ ਛੱਡ ਆ ਗਏ ਮੈਨੂੰ।
ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਕਿੱਟ ਫੜ ਲਈ ਬਸ ਮੇਰੀ।
ਲਵ ਤੈਨੂੰ ਛੱਡ ਆਉਣਾ ਇੱਥੇ। ਚੱਲ ਲਵ ਬਹਿ।
ਤਾਂ ਬਲਰਾਜ ਹੋਣੀ ਦੱਸ ਸਕਦੇ ਨੇ ਆਪਾਂ ਹੁਣ ਇਹਨੇ ਕੀ ਕੀਤਾ ਸੀ? ਹੈਂ
ਆਪਾਂ ਵਿਆਹ ਵਾਲਾ ਮੁੰਡਾ ਕਿਡਨੈਪ ਕਰਨ ਗਏ ਹਾਂ।
ਕਿੰਨਾ ਆਏ ਆਏ, ਕਿਆ ਸੂ ਵਿਚਾਰ ਨੇ ਇਹਨਾਂ ਦੇ।
ਲਾੜਾ
ਨਾ
ਫਿਰ ਫੋਟੋ ਫਿਰ ਇੱਕ ਜਾ ਕੇ ਆ ਗਏ ਆ। ਹੁਣ ਉਹਨਾਂ ਦੀ ਵੈਡਿੰਗ ਦੀ ਜਿਹੜੀ ਸ਼ਾਮ ਹੋਊਗੀ, ਉਹਨਾਂ ਨੂੰ ਇੰਨੀਆਂ ਵਧੀਆ ਵਧੀਆ ਮਤਲਬ ਉਹ ਕੀ ਕਹਿੰਦੇ ਮੁਬਾਰਕਬਾਤਾਂ, ਹਾਂ ਮੁਬਾਰਕਬਾਤਾਂ
ਬਲੇਸਿੰਗਸ ਦੇਣੀਆਂ ਉਹਨਾਂ ਨੂੰ,
ਜਾ ਨੀ ਜਾ, ਜਾ ਨੀ
ਮਿਲਣੀਆਂ ਨਾ, ਇੰਨੀਆਂ ਜ਼ਿਆਦੀਆਂ ਮਿਲਣੀਆਂ, ਗੱਲ ਹੀ ਕੋਈ ਨਹੀਂ,
ਦੇਣੀਆਂ
ਜਾ, ਨੀ ਜਾ, ਤੈਨੂੰ ਮੌਜ ਕਰਾਵਾਂ।
ਚੱਕਰ ਕੋਈ ਨਹੀਂ। ਤਾਂ ਯਾਰ ਉਹ ਯਾਰ ਕਾਲਜ ਤੋਂ ਨਿਕਲ ਕੇ ਹੁਣ ਅਸੀਂ ਆ ਗਏ ਆ ਕੁਲਚੇ ਖਾਣ।
ਪਾਪਾ ਦੀ ਗੱਲ ਆ ਮਾਰ
ਨਹੀਂ ਕੁਲਚੇ, ਛੋਲੇ ਭਟੂਰੇ, ਛੋਲੇ ਭਟੂਰੇ ਖਾਣ, ਛੋਲੇ ਭਟੂਰੇ ਲਾਓ ਤੇ ਹੈ ਆਉਂਦੇ ਹੋਏ। ਚਲੋ ਲਵਾਉਂਦੇ ਆ। ਲਓ ਜੀ ਆ ਗਏ ਆਪਣੇ ਕੀ ਹੈ ਨਿਊਟਰੀ ਕੁਲਚੇ ਨਾ, ਨਿਊਟਰੀ ਕੁਲਚੇ ਆ ਗਏ, ਚਟਨੀ ਚਟਨੀ ਸਾਰਾ ਕੁਝ ਆ ਗਿਆ, ਖਾਣੇ ਹੁਣ ਅਸੀਂ। ਤਾਂ ਯਾਰ ਬਲਰਾਜ ਨੇ ਨਾ ਭਟੂਰਿਆਂ ਦੇ ਬਾਅਦ ਕੁਲਚੇ ਕਰਾਏ ਤੇ ਮੈਂ ਦਿਮਾਗ 'ਚ ਆ ਗਿਆ ਕਿ ਹੁਣ ਇਹਦਾ ਟੇਸਟ ਕਿਵੇਂ ਦਾ, ਤੇ ਮੈਂ ਪੁੱਛਿਆ ਵੈਸੇ ਤੋਂ, ਪਰ ਇਹ ਕਹਿੰਦਾ ਇਹ ਪਤਾ ਕਰਨ ਦਾ ਇੱਕੋ ਤਰੀਕਾ ਹੈ ਕਿ ਤੂੰ ਖਾ ਕੇ ਵੇਖ। ਤਾਂ ਫਿਰ ਇੱਕ ਪਲੇਟ ਆਪਾਂ ਹੋਰ ਲਵਾ ਚੁੱਕੇ ਹਾਂ, ਉਹ ਆ ਆਪਣੇ this is kulcha, ਖਾਵਾਂਗੇ ਬੜੇ ਸਵਾਦ ਹੋਣਗੇ। ਬਾਕੀ ਆ ਆਪਾਂ ਇੱਥੇ ਬੈਠੇ ਹੋਏ ਅੱਜ ਤੇ ਖਾ ਕੇ ਦੱਸਦਾ। ਇਹ ਮੈਨੂੰ ਕਿਵੇਂ ਲੱਗਾ ਕਿ ਭਟੂਰੇ ਤਾਂ ਵਾਹਵਾ ਵਾਰੀ ਖਾਧੀ ਆ। ਤਾਂ ਯਾਰ ਹੁਣ ਕੁਲਚਾ ਖਾ ਕੇ ਵੀ ਆ ਗਏ ਤੇ ਹੋਰ ਦੋ ਪਲੇਟ ਦੇ ਚੱਕਰ 'ਚ ਨਾ ਬਹੁਤ ਹੀ ਹੈਵੀ ਹੋ ਗਿਆ ਕੰਮ, ਬੜਾ ਢਿੱਡ ਭਰ ਗਿਆ ਏ। ਤੇ ਜੇਕਰ ਮੈਨੂੰ ਕੋਈ ਪੁੱਛੇ ਨਾ ਕਿ ਕੁਲਚਾ ਤੇ ਭਟੂਰਾ ਇਹਨਾਂ ਦੋਵਾਂ ਚੋਂ ਹਨਾ। ਤਾਂ ਮੈਂ ਆਖੂੰਗਾ ਜੇਕਰ ਤੁਸੀਂ ਟੇਸਟ ਦੀ ਗੱਲ ਕਰੋ ਨਾ ਤਾਂ ਮੈਂ ਭਟੂਰਾ, ਕਿਉਂਕਿ ਮੈਨੂੰ ਨਾ ਕੁਲਚਾ ਥੋੜ੍ਹਾ ਜਿਹਾ ਖੁਸ਼ਕ ਜਿਹਾ ਲੱਗਾ, ਠੀਕ ਆ, ਭਟੂਰਾ ਜ਼ਿਆਦਾ ਸਵਾਦ ਸੀ। ਬਟ ਭਾਈ ਯਾਰ ਢਿੱਡ ਪੂਰਾ ਭਰ ਗਿਆ। ਸਵਾਦ ਵੈਸੇ ਦੋਵੇਂ ਸੀ, ਪਰ ਉਹ ਥੋੜ੍ਹਾ ਜਿਹਾ ਜ਼ਿਆਦਾ ਵਧੀਆ ਲੱਗਦਾ ਭਟੂਰਾ ਆਪਾਂ ਨੂੰ, ਉਹ ਵਧੀਆ ਹੈ। ਚਲੋ ਬਾਕੀ ਹੁਣ ਘਰੇ ਪਹੁੰਚਦੇ ਫਟਾਫਟ। ਤੇ ਯਾਰ ਹੁਣ ਅਸੀਂ ਪਹੁੰਚ ਗਏ ਘਰੇ ਤੇ ਢਿੱਡ ਤੇ ਯਾਰ ਕਾਫੀ ਭਰ ਗਿਆ ਹੈ ਤੇ ਜ਼ਿਆਦਾ ਹੀ ਭਰ ਗਿਆ ਹੈ ਕੁਝ, ਠੀਕ ਹੈ। ਮੈਨੂੰ ਇਹ ਇੱਕ ਘੱਟ ਖਾਣਾ ਚਾਹੀਦਾ ਸੀਗਾ। ਤੇ ਬਾਕੀ ਹੁਣ ਮੈਂ ਤੁਹਾਨੂੰ ਮੇਨ ਗੱਲ ਦੱਸਦਾ ਕਿ ਜਿਹੜੇ ਵਿਆਹ ਵਾਲੇ ਮੁੰਡੇ ਦੇ ਆਪਾਂ ਸਰਪ੍ਰਾਈਜ਼ ਕੀ ਦੇਣਾ ਉਹਨਾਂ ਨੂੰ। ਮੋਟਰਸਾਈਕਲ ਜਾਣ ਦਿਓ। ਹਾਂ, ਸਰਪ੍ਰਾਈਜ਼ ਇਹ ਦੇਣਾ ਹੈ ਕਿ ਆਪਾਂ ਬਣਾਉਣੀ ਹੈ ਇੱਕ ਵਧੀਆ ਜਿਹੀ ਹੁਣ ਰੀਲ ਬਣਾਉਂਗਾ ਮੈਂ, ਉਹਨੂੰ ਪਾਊਂਗਾ ਇੰਸਟਾਗ੍ਰਾਮ ਦੇ ਉੱਤੇ ਐਂਡ ਉਹਨਾਂ ਨਾਲ ਕਰੂੰਗਾ ਕੋਲੈਬ, ਠੀਕ ਹੈ। ਅਤੇ ਜਦੋਂ ਕੋਲੈਬ ਕਰਕੇ ਅਤੇ ਵੀਡੀਓ ਦੇ ਵਿੱਚ ਆਪਾਂ ਉਹਨਾਂ ਨੂੰ ਕਾਫੀ ਸਾਰੀਆਂ ਮੁਬਾਰਕਬਾਦ ਦੇਣੀਆਂ ਨੇ, ਠੀਕ ਹੈ, ਤਾਂ ਕਿ ਉਹਨਾਂ ਦਾ ਵਿਆਹ ਥੋੜ੍ਹਾ ਸਪੈਸ਼ਲ ਉਹਨਾਂ ਨੂੰ ਫੀਲ ਹੋਵੇ, ਠੀਕ ਹੈ। ਇਹ ਚੀਜ਼ ਆਪਾਂ ਕਰਨ ਦੀ ਕੋਸ਼ਿਸ਼ ਕਰਨੀ। ਬਾਕੀ ਚਲੋ ਦੇਖਦੇ ਹੁੰਦਾ ਜਾਂ ਨਹੀਂ ਹੁੰਦਾ, ਇਹ ਤਾਂ ਹੁਣ ਸ਼ਾਮ ਨੂੰ ਹੀ ਪਤਾ ਲੱਗੂਗਾ, ਕਿਉਂਕਿ ਮੈਂ ਸ਼ਾਮ ਨੂੰ ਰੀਲ ਅਪਲੋਡ ਕਰੂੰਗਾ। ਉਹਦੇ ਹਿਸਾਬ ਨਾਲ, ਜਿਸ ਹਿਸਾਬ ਨਾਲ ਉਹਦੇ 'ਤੇ ਮੈਂ ਚਾਹੁੰਦਾ ਹਾਂ ਉਹਦੇ 'ਤੇ ਕਾਫੀ ਸਾਰੇ ਕਮੈਂਟ ਆਉਣ, ਵੀਰ ਨੂੰ ਕਾਫੀ ਸਾਰੀਆਂ ਮੁਬਾਰਕਾਂ ਮਿਲਣ ਐਂਡ ਉਹਨਾਂ ਦੇ ਚਿਹਰੇ 'ਤੇ ਕਾਫੀ ਜ਼ਿਆਦਾ ਖੁਸ਼ੀ ਸੀ। ਮੈਂ ਚਾਹੁੰਦਾ ਖੁਸ਼ੀ ਹੋਰ ਜ਼ਿਆਦਾ ਵੱਧ ਜੇ। ਅਤੇ ਬਾਕੀ ਦੇਖਦੇ ਹਾਂ, ਜਿਵੇਂ ਸੋਚਿਆ ਜੇਕਰ ਉਵੇਂ ਹੋ ਜਾਂਦਾ ਤਾਂ ਬਹੁਤ ਵਧੀਆ ਰਹੂਗਾ। ਤਾਂ ਯਾਰ ਇਸ ਵੇਲੇ ਨਾ ਹੁਣ ਮੈਂ ਜਾ ਰਿਹਾ ਪਊਗੰਡ ਸਾਹਿਬ ਗੁਰਦੁਆਰੇ, ਮੈਂ ਮੱਥਾ ਟੇਕ ਆਉਂਦੇ ਹਾਂ। ਅੱਜ ਥੋੜ੍ਹਾ ਛੇਤੀ ਛੇਤੀ ਹੋ ਲਾਂਗੇ, ਹਲੇ ਵੈਸੇ ਸਾਢੇ ਤਿੰਨ ਹੋਏ ਆ ਤੇ ਪੰਜ ਵਜੇ ਤੱਕ ਮੈਂ ਘਰੇ ਪਹੁੰਚ ਜਾਊਂਗਾ ਆਰਾਮ ਨਾਲ, ਠੀਕ ਹੈ। ਤੇ ਬਸ ਪਹੁੰਚਦੇ ਹਾਂ ਫਟਾਫਟ, ਆ ਜੀ ਚੱਲਦੇ ਹਾਂ। ਚਲੋ ਪਹੁੰਚ ਗਏ ਯਾਰ ਆਪਾਂ। ਤੇ ਇਧਰ ਦੇਖੋ ਸਾਰੀਆਂ ਲੜੀਆਂ ਵਗੈਰਾ ਲਾਉਣ ਤੇ ਮਤਲਬ ਜਿੰਨੀਆਂ ਵੀ ਹੁਣ ਤਿਆਰੀਆਂ ਕੀਤੀਆਂ ਸੀ ਸਾਰੀਆਂ ਹੁਣ ਸਮੇਟਣੀਆਂ ਵੀ ਤਾਂ ਹੈਗੀਆਂ ਇਹਨਾਂ ਨੂੰ ਮੇਲੇ ਤੋਂ ਬਾਅਦ। ਹੁਣ ਨਾ ਮੈਂ ਪਰਕਰਮਾ ਦੇ ਵਿੱਚ ਪਹੁੰਚ ਗਿਆ ਤੇ ਆਪਾਂ ਥੋੜ੍ਹੀ ਦੇਰ ਬੈਠਦੇ ਹਾਂ। ਤੇ ਇੱਥੇ ਸਾਰੇ ਗੁਰਦੁਆਰੇ 'ਚ ਬਸ ਇਹੀ ਮਤਲਬ ਸਾਫ਼ ਸਫਾਈਆਂ ਹੀ ਹੁੰਦੀਆਂ, ਸਾਰਾ ਕੁਝ ਸਮੇਟੇ ਹੀ ਜਾਂਦੇ ਵਾ ਜਿੰਨਾ ਵੀ ਹੈ ਨਾ। ਲੰਗਰ ਦੇ ਵਿੱਚ ਲੱਗੇ ਉਹ ਥਾਲ ਗਿਰਨ ਦੇ ਸੀ ਬਾਹਰ ਮੈਂ ਦੇਖਿਆ, ਤੇ ਹੁਣ ਇੱਥੇ ਵੀ ਅੰਦਰ ਵੀ ਸਾਰਾ ਕੁਝ ਲਾਈਟਾਂ ਵਗੈਰਾ ਲਾਉਣ ਦੇ ਜਿਵੇਂ ਹੈ ਨਾ, ਤੇ ਇਹੀ ਸਭ ਕੁਝ ਚੱਲਣ ਦਿਆ। ਹਾਂ ਅੱਛਾ, ਆਹ ਤਸਵੀਰ ਹੀ ਇਹਨੂੰ ਲਾਉਣ ਦੀ ਕੋਸ਼ਿਸ਼ ਕਰਦੇ ਸੀ, ਵੇਖ ਲਓ ਹਲੇ ਵੀ ਲੱਗੀ ਜੇ। ਇਹ ਉੱਤੇ ਲਿਖਿਆ ਵੀ ਹੋਇਆ ਤਸਵੀਰ ਡਰਾਵੇ ਵੈਰੀ ਨੂੰ, ਸਹੀ ਗੱਲ ਆ, ਡਰੇ ਫਿਰਦੇ ਤਸਵੀਰ ਤੋਂ ਹੀ। ਤਾਂ ਯਾਰ ਉਹ ਵੀਰ ਵਾਲੀ ਵੀਡੀਓ ਆਪਣਾ ਹੁਣ ਅਪਲੋਡ ਕਰਤੀ ਆ ਤੇ ਰਾਤ ਦੇ ਨਾ ਅਰਾਊਂਡ ਨੌ ਕੁ ਵਜੇ ਤੱਕ ਆਪਾਂ ਫਿਰ ਤੋਂ ਦੇਖਾਂਗੇ ਕਿ ਕਿੰਨੀਆਂ ਕੁ ਵਧਾਈਆਂ ਆਈਆਂ ਨੇ ਉਸ ਵੀਡੀਓ ਦੇ ਉੱਤੇ ਤੇ ਕਿੰਨੇ ਕੁ ਵਿਊ ਪਏ ਨੇ। ਐਂਡ ਕੋਲੈਬ ਦੇ ਵਿੱਚ ਮੈਂ ਸੈਂਡ ਕੀਤੀ ਹੋਈ, ਜੇਕਰ ਉਹ ਕੋਲੈਬ ਐਕਸੈਪਟ ਕਰ ਲੈਂਦੇ ਨੇ ਤਾਂ ਉਹਨਾਂ ਨੂੰ ਵੀ ਵਿਊ ਐਂਡ ਉਹ ਸਾਰੇ ਦੇ ਸਾਰੇ ਕਮੈਂਟ ਦਿਖ ਜਾਣਗੇ। I hope ਥੋੜ੍ਹਾ ਜਿਹਾ ਉਹਨਾਂ ਦੇ ਲਈ ਸਪੈਸ਼ਲ ਫੀਲ ਹੋਵੇ ਉਹਨਾਂ ਨੂੰ ਤੇ ਮਜ਼ਾ ਆਊਗਾ। ਤਾਂ ਯਾਰ ਇਹ VLOG ਦੀ ਐਂਡਿੰਗ ਆਪਾਂ ਅਗਲੇ ਦਿਨ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਜਿਹੜਾ ਕੱਲ੍ਹ ਆਪਾਂ ਰੀਲ ਅਪਲੋਡ ਕੀਤੀ ਸੀ ਨਾ, ਉਹ 'ਤੇ ਇਸ ਤੋਂ ਵੇਲੇ ਨਾ ਤੇਰਾਂ ਕੁ ਹਜ਼ਾਰ ਵਿਊ ਆ ਗਿਆ ਵਾ। ਐਂਡ ਉਹਨਾਂ ਦਾ ਆਪਾਂ ਕਲੈਬ ਕਰਕੇ ਪਾਈ, ਵਧੀਆ ਮੇਰੇ ਖਿਆਲ ਨਾਲ ਤਾਂ ਲੱਗਾ ਹੀ ਹੋਊਗਾ ਉਹਨਾਂ ਨੂੰ, ਤੇ ਵਧੀਆ ਵਿਊਸ ਆਏ ਨੇ, ਵਧੀਆ ਲੋਕਾਂ ਨੇ ਕਮੈਂਟਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਿਹਾ ਹੈ। ਚਲੋ ਮੇਰੇ ਖਿਆਲ ਨਾਲ ਤਾਂ ਆਪਣਾ ਜਿਹੜਾ ਟਾਸਕ ਸੀ ਪੂਰਾ ਹੋਇਆ। ਇਸ VLOG ਨੂੰ ਖਤਮ ਕਰਦੇ ਹਾਂ ਤੇ ਮੈਂ ਚੱਲਦਾ ਕਾਲਜ। ਇਹ VLOG ਕੱਲ੍ਹ ਆਊਗਾ, ਵੇਖ ਲਿਓ ਵੇਖਣਾ ਹੋਇਆ ਤੇ।